ਇਸ ਸੜਕ ਤੇ ਧਰਨਾ ਲਾਈ ਬੈਠੇ ਲੋਕ ਮੋਗਾ ਦੇ ਕਸਬਾ ਬਾਘਾ ਪੁਰਾਣਾ ਦੇ ਨੇ ਤੇ ਲੋਕ ਮੋਗਾ ਕੋਟਕਪੂਰਾ ਦੇ ਮੇਨ ਰੋਡ ਤੇ ਟਰੈਕਟਰ ਟਰਾਲੀਆਂ ਸਣੇ ਬੈਠੇ ਨੇ। ਦਰਅਸਲ ਸੂਬਾ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਇਸ ਵਾਰ ਬਿਜਲੀ ਸਪਲਾਈ ਦੇ ਵਿੱਚ ਕੋਈ ਦਿੱਕਤ ਨਹੀਂ ਆਵੇਗੀ ਅਤੇ ਨਾ ਹੀ ਕੱਟ ਲੱਗਣਗੇ। ਇਸ ਦੇ ਬਾਵਜੂਦ ਵੀ ਬਿਜਲੀ ਸਪਲਾਈ ਕਿਸਾਨਾਂ ਨੂੰ ਨਹੀਂ ਮਿਲ ਰਹੀ, ਜਿਸ ਕਾਰਨ ਫਸਲਾਂ ਖਰਾਬ ਹੋ ਰਹੀਆਂ ਨੇ। ਗੁੱਸੇ 'ਚ ਆਏ ਲੋਕਾਂ ਨੇ ਬਿਜਲੀ ਵਿਭਾਗ ਤੇ ਸਰਕਾਰ ਖਿਲਾਫ ਮੋਰਚਾ ਖੋਲ੍ਹਿਆ ਤੇ ਬਿਜਲੀ ਸਪਲਾਈ ਦੀ ਮੰਗ ਵੀ ਕੀਤੀ।
ਟੂ ਚੱਲਦੀ ਹੈ ਜੀ, ਬਾਘੇ ਪੁਰਾਣਿਓ ਜਿਹੜੀ ਫੀਡਰ ਚੱਲਦੇ ਆ ਜੀ, ਉੱਥੇ ਲਾਈਟ ਦਾ ਬਹੁਤ ਬੁਰਾ ਹਾਲ ਆ ਜੀ। ਇਹ ਕਹਿੰਦੇ ਸੀ Bhagwant Mann ਸਰਕਾਰ ਦਾਅਵੇ ਕਰਦੀ ਸੀ ਵੀ ਅਸੀਂ 8 ਘੰਟੇ ਤਾਂ ਛੱਡੋ, ਅਸੀਂ ਰਾਤ ਨੂੰ ਕਿਸਾਨਾਂ ਨੂੰ ਕਿਤੇ ਜਾਣ ਨਹੀਂ ਦਿੰਦੇ, ਮੋਟਰਾਂ ਤੇ ਨਹੀਂ ਜਾਣ ਦਿੰਦੇ, ਦਿਨੇ ਦਿਨੇ ਇੰਨੀ ਲਾਈਟ ਦੇਵਾਂਗੇ, ਮੋਟਰਾਂ ਬੰਦ ਰਹਿਣਗੀਆਂ। ਉਹ ਵਾਕਈ ਗੱਲ ਸਹੀ ਹੋ ਗਈ, ਮੋਟਰਾਂ ਬੰਦ ਆ ਜੀ, ਕਿਉਂਕਿ ਲਾਈਟ ਤਾਂ ਆ ਨਹੀਂ ਰਹੀ। ਇਹਨਾਂ ਨੇ ਜਦੋਂ ਲਾਈਟ ਗਰੁੱਪ ਸੋਸ਼ਲ ਮੀਡੀਆ ਤੇ ਜੋ ਬਣੇ ਵੇ ਆ, ਉਹ ਜਦੋਂ ਇਹਨਾਂ ਦੇ ਆਉਂਦੀ ਆ ਜੀ ਲਾਈਟ 2.5 ਵਾਲਾ, ਜਦੋਂ ਲਾਈਟ ਚੱਲਣੀ ਆ ਜਾਂ 10 ਵਾਲੀ ਚੱਲਣੀ ਆ, ਪਹਿਲਾਂ ਹੀ ਮੈਸੇਜ ਪਾ ਦਿੰਦੇ ਆ ਜੀ ਪਾਵਰ ਕੱਟ ਆ ਗਿਆ। ਤੇ ਕਿਸਾਨਾਂ ਦਾ ਤੁਸੀਂ ਆਸੇ-ਪਾਸੇ ਨਿਗਾਹ ਮਾਰ ਲਓ ਜੀ, ਝੋਨਿਆਂ 'ਚ ਰੋਡ ਤੇ ਜਾ ਵੜੋ, ਚੂਹਿਆਂ ਨੇ ਐਡਾ ਬੁਰਾ ਹਾਲ ਕੀਤਾ ਪਿਆ, ਝੋਨਿਆਂ 'ਚ ਪਾਣੀ ਹੈ ਨਹੀਂ, ਝੋਨੇ ਲਾਲ ਹੋਈ ਜਾਂਦੇ ਆ, ਤੇੜਾਂ ਪਾਟੀਆਂ ਪਈਆਂ, ਕਿਸਾਨ ਝੋਨੇ ਵਾਹੁਣ ਨੂੰ ਮਜਬੂਰ ਹੋਇਆ ਪਿਆ ਜੀ। 3 ਤੋਂ 4 ਘੰਟੇ ਲਾਈਟ ਆ ਰਹੀ ਆ, ਬਹੁਤ ਬੁਰਾ ਹਾਲ ਕੀਤਾ ਪਿਆ।
ਕੋਈ ਤੁਹਾਡੇ ਨਾਲ ਕੋਈ ਅਧਿਕਾਰੀ ਜਾਂ ਕੋਈ ਬਿਜਲੀ ਬੋਰਡ ਦਾ ਮਹਿਕਮੇ ਦਾ ਕੋਈ ਬੰਦਾ ਆਇਆ ਹੁਣ ਤੱਕ?
ਅਧਿਕਾਰੀ ਦੀ ਤੇ ਕਿਸਾਨ ਯੂਨੀਅਨ ਆਏ 2 ਮਿੰਟ, ਉਹਨਾਂ ਨਾਲ ਗੱਲ ਹੋਈ ਐਡੀਓ ਸਾਹਿਬ ਦੀ, ਇਹ ਗੱਲ ਨੂੰ 1.5 ਘੰਟਾ ਹੋ ਗਿਆ, ਕਹਿੰਦੇ ਸੀ ਆਉਂਦੇ 1 ਮਿੰਟ 'ਚ, ਉਸ ਤੋਂ ਬਾਅਦ ਉਹ ਨਹੀਂ ਪਹੁੰਚੇ। ਐਕਸੀਅਨ ਨਾਲ ਗੱਲ ਹੋਈ, ਉਹਨਾਂ ਦੇ ਸੀ ਨਿਹਾਲ ਸਿੰਘ ਵਾਲਾ, ਉਹ ਨਹੀਂ ਆ ਸਕਦੇ ਅੱਜ। ਤੇ ਅਸੀਂ ਤਾਂ ਹੁਣ 2-3 ਦਿਨ ਮੈਸੇਜ ਵੀ ਦਿੰਦੇ ਰਹੇ, ਪਰਸੋਂ ਵੀ ਐਕਸੀਅਨ ਨੂੰ ਮੈਸੇਜ ਦਿੱਤਾ ਵੀ ਤੁਸੀਂ ਲਾਈਟ ਛੱਡ ਦਿਓ, ਨਹੀਂ ਮੁੜ ਕੇ ਧਰਨਾ ਮਜਬੂਰ ਲਾਉਣਾ ਪਊਗਾ। ਤੇ ਉਹ ਆਂਹਦੇ ਛੱਡ ਦਿੰਦੇ, ਉਹਦੇ ਇੱਕ ਦਿਨ 8 ਘੰਟੇ ਛੱਡਤੀ, ਉਸ ਤੋਂ ਬਾਅਦ ਫਿਰ ਹੁਣ 4-4 ਹੀ ਆਉਣ ਲੱਗ ਪਈ ਆ। ਤੇ ਝੋਨਿਆਂ ਦਾ ਬੁਰਾ, ਨਾ ਕੋਈ ਕੱਸੀ ਦਾ ਪਾਣੀ ਲੱਗਦਾ, ਪਨੀਰੀ ਜੋਗਾ ਪਾਣੀ ਨਹੀਂ ਆਉਂਦਾ ਕੱਸੀ ਦਾ, ਬੁਰਾ ਹਾਲ। ਟੇਲਾਂ ਤੇ ਵੇਖ ਲਓ ਜਾ ਕੇ,
ਕੱਸੀ ਦਾ ਤਾਂ ਉਹ ਕਹਿੰਦੇ ਸੀ ਆਮ ਕਰਤਾ ਪਾਣੀ।
ਟੇਲਾਂ ਵੇ ਕਿਲੋਮੀਟਰ ਤੇ ਟੇਲਾਂ ਜਾ ਕੇ ਵੇਖ ਲਓ, ਨਲਕੇ ਜਿੰਨਾ ਪਾਣੀ ਆ, ਕਿਸੇ ਦਾ ਕਿੱਲਾ ਵੀ ਨਹੀਂ ਭਰਦਾ, 2 ਦਿਨਾਂ 'ਚ ਕਿੱਲਾ ਨਹੀਂ ਭਰਦਾ ਪਾਣੀ ਦਾ।
ਕਿਸਾਨ ਭਰਾਵਾਂ ਦਾ ਕਹਿਣਾ ਹੈ ਕਿ 8 ਘੰਟੇ ਬਿਜਲੀ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਹਨਾਂ ਨੂੰ ਸਿਰਫ 2 ਘੰਟੇ ਹੀ ਬਿਜਲੀ ਮਿਲ ਰਹੀ ਹੈ। ਜੇ ਸਰਕਾਰ ਨੇ ਆਪਣਾ ਵਾਅਦਾ ਪੂਰਾ ਨਾ ਕੀਤਾ ਤਾਂ ਸੰਘਰਸ਼ ਤੇਜ਼ ਕੀਤਾ ਜਾਵੇਗਾ। ਹਾਲਾਂਕਿ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਜਲਦੀ ਪ੍ਰਸ਼ਾਸਨ ਇਸ ਸਮੱਸਿਆ ਦਾ ਹੱਲ ਕੱਢ ਲਵੇਗਾ।
ਬਿਜਲੀ ਡਿਪਾਰਟਮੈਂਟ ਨਾਲ ਗੱਲ ਕਰਦਾ ਹੁਣੇ, ਮੈਂ ਹੁਣੇ ਰੋਡੇ ਤੋਂ ਆਇਆ, ਉੱਥੇ ਸੰਤਾਂ ਦੇ ਬ੍ਰਦਰ ਦਾ ਭੋਗ ਹੈ ਤੇ ਮੈਂ ਐਸਡੀਐਮ ਸਾਹਿਬ ਨਾਲ ਗੱਲ ਕਰਦਾ, ਇਸ ਬਾਅਦ ਬਾਅਦ ਤੁਹਾਨੂੰ ਕਲੀਅਰ ਕਰਦਾ। ਕੋਈ ਮੇਰੇ ਅਫਸਰਾਂ ਨਾਲ ਸਾਡੇ ਨਾਲ ਗੱਲ ਹੋਈ ਹੈ ਕਿ ਡਿਪਾਰਟਮੈਂਟ ਕੰਮ ਬਿਜਲੀ ਬੋਰਡ ਦਾ ਸਾਡਾ ਨਹੀਂ ਹੈ। ਬਿਜਲੀ ਬੋਰਡ ਵਾਲੇ ਅਫਸਰ ਆਉਣਗੇ ਤਾਂ ਫੇਰ ਹੀ ਹੱਲ ਹੋਊਗਾ, ਉਹ ਹੀ ਦੱਸ ਸਕਦੇ ਆ ਵੀ ਇਹਦਾ ਕੀ ਹੱਲ ਹੈ।
ਇਸ ਸੜਕ ਤੇ ਧਰਨਾ ਲਾਈ ਬੈਠੇ ਲੋਕ ਮੋਗਾ ਦੇ ਕਸਬਾ ਬਾਘਾ ਪੁਰਾਣਾ ਦੇ ਨੇ ਤੇ ਲੋਕ ਮੋਗਾ ਕੋਟਕਪੂਰਾ ਦੇ ਮੇਨ ਰੋਡ ਤੇ ਟਰੈਕਟਰ ਟਰਾਲੀਆਂ ਸਣੇ ਬੈਠੇ ਨੇ। ਦਰਅਸਲ ਸੂਬਾ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਇਸ ਵਾਰ ਬਿਜਲੀ ਸਪਲਾਈ ਦੇ ਵਿੱਚ ਕੋਈ ਦਿੱਕਤ ਨਹੀਂ ਆਵੇਗੀ ਅਤੇ ਨਾ ਹੀ ਕੱਟ ਲੱਗਣਗੇ। ਇਸ ਦੇ ਬਾਵਜੂਦ ਵੀ ਬਿਜਲੀ ਸਪਲਾਈ ਕਿਸਾਨਾਂ ਨੂੰ ਨਹੀਂ ਮਿਲ ਰਹੀ, ਜਿਸ ਕਾਰਨ ਫਸਲਾਂ ਖਰਾਬ ਹੋ ਰਹੀਆਂ ਨੇ। ਗੁੱਸੇ 'ਚ ਆਏ ਲੋਕਾਂ ਨੇ ਬਿਜਲੀ ਵਿਭਾਗ ਤੇ ਸਰਕਾਰ ਖਿਲਾਫ ਮੋਰਚਾ ਖੋਲ੍ਹਿਆ ਤੇ ਬਿਜਲੀ ਸਪਲਾਈ ਦੀ ਮੰਗ ਵੀ ਕੀਤੀ।
ਟੂ ਚੱਲਦੀ ਹੈ ਜੀ, ਬਾਘੇ ਪੁਰਾਣਿਓ ਜਿਹੜੀ ਫੀਡਰ ਚੱਲਦੇ ਆ ਜੀ, ਉੱਥੇ ਲਾਈਟ ਦਾ ਬਹੁਤ ਬੁਰਾ ਹਾਲ ਆ ਜੀ। ਇਹ ਕਹਿੰਦੇ ਸੀ Bhagwant Mann ਸਰਕਾਰ ਦਾਅਵੇ ਕਰਦੀ ਸੀ ਵੀ ਅਸੀਂ 8 ਘੰਟੇ ਤਾਂ ਛੱਡੋ, ਅਸੀਂ ਰਾਤ ਨੂੰ ਕਿਸਾਨਾਂ ਨੂੰ ਕਿਤੇ ਜਾਣ ਨਹੀਂ ਦਿੰਦੇ, ਮੋਟਰਾਂ ਤੇ ਨਹੀਂ ਜਾਣ ਦਿੰਦੇ, ਦਿਨੇ ਦਿਨੇ ਇੰਨੀ ਲਾਈਟ ਦੇਵਾਂਗੇ, ਮੋਟਰਾਂ ਬੰਦ ਰਹਿਣਗੀਆਂ। ਉਹ ਵਾਕਈ ਗੱਲ ਸਹੀ ਹੋ ਗਈ, ਮੋਟਰਾਂ ਬੰਦ ਆ ਜੀ, ਕਿਉਂਕਿ ਲਾਈਟ ਤਾਂ ਆ ਨਹੀਂ ਰਹੀ।
ਇਹਨਾਂ ਨੇ ਜਦੋਂ ਲਾਈਟ ਗਰੁੱਪ ਸੋਸ਼ਲ ਮੀਡੀਆ ਤੇ ਜੋ ਬਣੇ ਵੇ ਆ, ਉਹ ਜਦੋਂ ਇਹਨਾਂ ਦੇ ਆਉਂਦੀ ਆ ਜੀ ਲਾਈਟ 2.5 ਵਾਲਾ, ਜਦੋਂ ਲਾਈਟ ਚੱਲਣੀ ਆ ਜਾਂ 10 ਵਾਲੀ ਚੱਲਣੀ ਆ, ਪਹਿਲਾਂ ਹੀ ਮੈਸੇਜ ਪਾ ਦਿੰਦੇ ਆ ਜੀ ਪਾਵਰ ਕੱਟ ਆ ਗਿਆ। ਤੇ ਕਿਸਾਨਾਂ ਦਾ ਤੁਸੀਂ ਆਸੇ-ਪਾਸੇ ਨਿਗਾਹ ਮਾਰ ਲਓ ਜੀ, ਝੋਨਿਆਂ 'ਚ ਰੋਡ ਤੇ ਜਾ ਵੜੋ, ਚੂਹਿਆਂ ਨੇ ਐਡਾ ਬੁਰਾ ਹਾਲ ਕੀਤਾ ਪਿਆ, ਝੋਨਿਆਂ 'ਚ ਪਾਣੀ ਹੈ ਨਹੀਂ, ਝੋਨੇ ਲਾਲ ਹੋਈ ਜਾਂਦੇ ਆ, ਤੇੜਾਂ ਪਾਟੀਆਂ ਪਈਆਂ, ਕਿਸਾਨ ਝੋਨੇ ਵਾਹੁਣ ਨੂੰ ਮਜਬੂਰ ਹੋਇਆ ਪਿਆ ਜੀ। 3 ਤੋਂ 4 ਘੰਟੇ ਲਾਈਟ ਆ ਰਹੀ ਹੈ, ਬਹੁਤ ਬੁਰਾ ਹਾਲ ਕੀਤਾ ਪਿਆ।
ਕੋਈ ਤੁਹਾਡੇ ਨਾਲ ਕੋਈ ਅਧਿਕਾਰੀ ਜਾਂ ਕੋਈ ਬਿਜਲੀ ਬੋਰਡ ਦਾ ਮਹਿਕਮੇ ਦਾ ਕੋਈ ਬੰਦਾ ਆਇਆ ਹੁਣ ਤੱਕ ਗੱਲ?
ਅਧਿਕਾਰੀ ਦੀ ਤੇ ਕਿਸਾਨ ਯੂਨੀਅਨ ਆਏ 2 ਮਿੰਟ, ਉਹਨਾਂ ਨਾਲ ਗੱਲ ਹੋਈ ਐਡੀਓ ਸਾਹਿਬ ਦੀ, ਇਹ ਗੱਲ ਨੂੰ ਡੇਢ ਘੰਟਾ ਹੋ ਗਿਆ, ਕਹਿੰਦੇ ਅਸੀਂ ਆਉਂਦੇ ਇੱਕੋ ਮਿੰਟ 'ਚ, ਉਸ ਤੋਂ ਬਾਅਦ ਉਹ ਨਹੀਂ ਪਹੁੰਚੇ। ਐਕਸੀਅਨ ਨਾਲ ਗੱਲ ਹੋਈ, ਉਹਨਾਂ ਦੇ ਸੀ ਨਿਹਾਲ ਸਿੰਘ ਵਾਲਾ, ਉਹ ਨਹੀਂ ਆ ਸਕਦੇ ਅੱਜ। ਤੇ ਅਸੀਂ ਤਾਂ ਹੁਣ 2-3 ਦਿਨ ਮੈਸੇਜ ਵੀ ਦਿੰਦੇ ਰਹੇ, ਪਰਸੋਂ ਵੀ ਐਕਸੀਅਨ ਨੂੰ ਮੈਸੇਜ ਦਿੱਤਾ ਵੀ ਤੁਸੀਂ ਲਾਈਟ ਛੱਡ ਦਿਓ, ਨਹੀਂ ਮੁੜ ਕੇ ਧਰਨਾ ਮਜਬੂਰ ਲਾਉਣਾ ਪਊਗਾ। ਤੇ ਉਹ ਆਂਦੇ ਛੱਡ ਦਿੰਦੇ, ਉਹ ਤੇ ਇੱਕ ਦਿਨ 8 ਘੰਟੇ ਛੱਡਤੀ, ਉਸ ਤੋਂ ਬਾਅਦ ਫਿਰ ਹੁਣ 4-4 ਹੀ ਆਉਣ ਲੱਗ ਪਈ ਆ। ਤੇ ਝੋਨਿਆਂ ਦਾ ਬੁਰਾ, ਨਾ ਕੋਈ ਕੱਸੀ ਦਾ ਪਾਣੀ ਲੱਗਦਾ, ਪਨੀਰੀ ਜੋਗਾ ਪਾਣੀ ਨਹੀਂ ਆਉਂਦਾ ਕੱਸੀ ਦਾ। ਬੁਰਾ ਹਾਲ, ਟੇਲਾਂ ਤੇ ਵੇਖ ਲਓ ਜਾ ਕੇ,
ਨਹੀਂ, ਕੱਸੀ ਦਾ ਤਾਂ ਉਹ ਕਹਿੰਦੇ ਸੀ ਆਮ ਕਰਤਾ ਪਾਣੀ।
ਟੇਲਾਂ ਵੇ ਕਿਲੋਮੀਟਰ ਤੇ ਟੇਲਾਂ ਜਾ ਕੇ ਵੇਖ ਲਓ, ਨਲਕੇ ਜਿੰਨਾ ਪਾਣੀ ਆ, ਕਿਸੇ ਦਾ ਕਿੱਲਾ ਵੀ ਨਹੀਂ ਭਰਦਾ, 2 ਦਿਨਾਂ 'ਚ ਕਿੱਲਾ ਨਹੀਂ ਭਰਦਾ ਪਾਣੀ ਨਾਲ।
ਕਿਸਾਨ ਭਰਾਵਾਂ ਦਾ ਕਹਿਣਾ ਹੈ ਕਿ 8 ਘੰਟੇ ਬਿਜਲੀ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਹਨਾਂ ਨੂੰ ਸਿਰਫ 2 ਘੰਟੇ ਹੀ ਬਿਜਲੀ ਮਿਲ ਰਹੀ ਹੈ। ਜੇ ਸਰਕਾਰ ਨੇ ਆਪਣਾ ਵਾਅਦਾ ਪੂਰਾ ਨਾ ਕੀਤਾ ਤਾਂ ਸੰਘਰਸ਼ ਤੇਜ਼ ਕੀਤਾ ਜਾਵੇਗਾ। ਹਾਲਾਂਕਿ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਜਲਦੀ ਪ੍ਰਸ਼ਾਸਨ ਇਸ ਸਮੱਸਿਆ ਦਾ ਹੱਲ ਕੱਢ ਲਵੇਗਾ।
ਬਿਜਲੀ ਡਿਪਾਰਟਮੈਂਟ ਨਾਲ ਗੱਲ ਕਰਦਾ ਹੁਣੇ। ਮੈਂ ਹੁਣੇ ਰੋਡੇ ਤੋਂ ਆਇਆ, ਉੱਥੇ ਸੰਤਾਂ ਜੀ ਦੇ ਬ੍ਰਦਰ ਦਾ ਭੋਗ ਅੱਜ, ਤੇ ਮੈਂ ਐਸਡੀਐਮ ਸਾਹਿਬ ਨਾਲ ਗੱਲ ਕਰਦਾ, ਇਸ ਬਾਅਦ ਬਾਅਦ ਤੁਹਾਨੂੰ ਕਲੀਅਰ ਕਰਦੇ ਹਾਂ। ਕੋਈ ਮੇਰੇ ਅਫਸਰਾਂ ਨਾਲ ਸਾਡੇ ਨਾਲ ਗੱਲ ਹੋਈ ਹੈ ਕਿ ਡਿਪਾਰਟਮੈਂਟ ਕੰਮ ਬਿਜਲੀ ਬੋਰਡ ਦਾ ਸਾਡਾ ਨਹੀਂ ਨਾ ਇਹ। ਬਿਜਲੀ ਬੋਰਡ ਵਾਲੇ ਅਫਸਰ ਆਉਣਗੇ ਤਾਂ ਫੇਰ ਹੀ ਹੱਲ ਹੋਊਗਾ, ਉਹੀ ਦੱਸ ਸਕਦੇ ਆ ਵੀ ਇਹਦਾ ਕੀ ਹੱਲ ਹੈ।